ਇੱਥੇ ਨਹਿਰ ਚੱਲਣੀ ਨਹੀਂ, ਮੈਂ ਲਿਖ ਕੇ ਦੇ ਦਿੰਦਾ। ਕਿਉਂਕਿ ਉਹ ਨਾ ਨਾ ਪਤਾ ਕਿਉਂ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Siyasi Seka, ਮੈਂ ਅਮਨਪ੍ਰੀਤ ਕੌਰ। ਕਹਿੰਦੇ ਨੇ ਗਰੀਬਾਂ ਦੇ ਮੂੰਹੋਂ ਬੁਰਕੀ ਖੋਹਣਾ ਪਾਪ ਹੁੰਦਾ ਹੈ, ਪਰ ਸਰਹੱਦੀ ਪਿੰਡ ਭਾਗੋਪੁਰ ਬੇਟ ਵਿੱਚ ਅੱਜ ਕੁਝ ਅਜਿਹਾ ਹੀ ਹੋ ਰਿਹਾ ਹੈ। ਜਿਨ੍ਹਾਂ ਕਿਸਾਨਾਂ ਕੋਲ ਕੁੱਲ ਮਿਲਾ ਕੇ ਅੱਧਾ ਜਾਂ ਇੱਕ ਕਿੱਲਾ ਜ਼ਮੀਨ ਹੈ, ਅੱਜ ਉੱਥੇ ਸਰਕਾਰੀ ਮਸ਼ੀਨਾਂ ਗਰਜ ਰਹੀਆਂ ਨੇ। ਇਲਜ਼ਾਮ ਹੈ ਧੱਕੇਸ਼ਾਹੀ ਦਾ, ਗਰੀਬਾਂ ਨੂੰ ਉਜਾੜਨ ਦਾ। ਮਾਮਲਾ ਨਹਿਰੀ ਵਿਭਾਗ ਨਾਲ ਜੁੜਿਆ ਹੋਇਆ ਹੈ। ਪਿੰਡ ਦੇ ਸਰਪੰਚ ਮੱਸੂ ਸਿੰਘ ਅਤੇ ਨੰਬਰਦਾਰ ਗੁਰਜੀਤ ਸਿੰਘ ਦਾ ਕਹਿਣਾ ਹੈ ਕਿ ਮਹਿਕਮੇ ਨੇ ਨਹਿਰ ਕੱਢਣ ਲਈ ਜੋ ਜ਼ਮੀਨਾਂ ਐਕਵਾਇਰ ਕੀਤੀਆਂ ਸੀ, ਉਸ ਦੇ ਪੈਸੇ ਵੀ ਆ ਗਏ ਤੇ ਨਿਸ਼ਾਨਦੇਹੀਆਂ ਵੀ ਲੱਗ ਗਈਆਂ, ਪਰ ਹੁਣ ਕਹਾਣੀ ਬਦਲ ਗਈ ਹੈ। ਪਿੰਡ ਵਾਲਿਆਂ ਦਾ ਇਲਜ਼ਾਮ ਹੈ ਕਿ ਕੁਝ ਰਸੂਖਦਾਰ ਲੋਕਾਂ ਦੇ ਦਬਾਅ ਹੇਠ ਆ ਕੇ ਅਫਸਰ ਨਿਸ਼ਾਨਦੇਹੀ ਵਾਲੀ ਜਗ੍ਹਾ ਛੱਡ ਕੇ ਗਰੀਬ SC ਪਰਿਵਾਰਾਂ ਦੀਆਂ ਜ਼ਮੀਨਾਂ ਵਿੱਚੋਂ ਨਹਿਰ ਕੱਢਣ ਦੀ ਤਿਆਰੀ ਕਰ ਰਹੇ ਨੇ। ਉਹ ਜ਼ਮੀਨਾਂ ਜੋ ਉਹਨਾਂ ਦੀ ਰੋਜ਼ੀ ਰੋਟੀ ਦਾ ਇਕਲੌਤਾ ਸਾਧਨ ਨੇ।
ਭਾਜੀ, ਇਹ ਬੇਨਤੀ ਆ ਕਿ ਸਾਡੇ ਕਿੱਲਾ ਕਿੱਲਾ, ਅੱਧਾ ਅੱਧਾ ਕਿੱਲਾ ਆਉਂਦੀ ਆ, ਸਾਡੇ ਨੰਬਰਾਂ ਦੇ ਵਿੱਚੋਂ ਪੈਲੀ ਨਹਿਰ ਨਹੀਂ ਨਿਕਲਦੀ ਤੇ ਧੱਕੇ ਨਾਲ ਕੱਢੀ ਜਾ ਰਹੀ ਨਹਿਰ। ਮਹਿਕਮਾ ਧੱਕਾ ਕਰ ਰਿਹਾ ਸਾਡੇ ਨਾਲ।
ਜ਼ਰਾ ਸੁਣੋ ਕਿਵੇਂ ਇਹ ਕਿਸਾਨ ਆਪਣੇ ਹੱਕਾਂ ਲਈ ਆਰ-ਪਾਰ ਦੀ ਲੜਾਈ ਲੜਨ ਲਈ ਤਿਆਰ ਨੇ।
ਜਿੰਨੇ ਜ਼ਿਮੀਂਦਾਰਾਂ ਨੇ ਉਧਰੋਂ ਜਿੱਥੇ ਬਣਨੀ ਚਾਹੀਦੀ ਉੱਥੇ ਨਹੀਂ ਬਣਦੀ ਤੇ ਇੱਧਰ ਜਿਹੜੇ ਹੈਗਾ SC ਭਾਈਚਾਰਾ, ਜਿਨ੍ਹਾਂ ਕੋਲ ਵਿੱਘਾ ਜਾਂ ਦੋ ਕਨਾਲਾਂ, ਉਹ ਜਗ੍ਹਾ ਤੇ ਪਾਣੀ ਉਹ ਦੂਜੀ ਮਿੱਟੀ ਪਾ ਰਹੇ ਨੇ। ਉਹ ਕਹਿੰਦੇ ਨੇ ਵੀ ਅਸੀਂ ਕਿਉਂ ਮਿੱਟੀ ਪਾਉਂਦੀ, ਜਿੱਥੇ ਲੀਕੀ ਉੱਥੇ ਕੱਢੀ ਜਾਵੇ।
ਇਹ ਤਾਂ ਸੀ ਪਿੰਡ ਵਾਲਿਆਂ ਦਾ ਦਰਦ, ਪਰ ਅਫਸਰ ਕੀ ਕਹਿੰਦੇ ਨੇ? ਜਦੋਂ ਅਸੀਂ SDO Jasbir Singh ਨਾਲ ਗੱਲ ਕੀਤੀ ਤਾਂ ਕਹਾਣੀ ਕੁਝ ਹੋਰ ਹੀ ਨਿਕਲੀ। ਉਹਨਾਂ ਦਾ ਕਹਿਣਾ ਹੈ ਕਿ 1988 ਦੇ ਹੜ੍ਹਾਂ ਦੇ ਵਿੱਚ ਅਸਲ ਨਹਿਰ ਵਾਸ਼ ਆਊਟ ਹੋ ਗਈ ਸੀ ਤੇ ਕਿਸਾਨਾਂ ਨੇ ਉਹ ਜ਼ਮੀਨ ਵਾਹ ਲਈ ਸੀ। ਹੁਣ ਦੁਬਾਰਾ ਸੋਧ ਕਰਕੇ ਜਿੱਥੇ ਪੁਰਾਣੀ ਨਹਿਰ ਸੀ ਉੱਥੇ ਹੀ ਬਣਾਈ ਜਾ ਰਹੀ ਹੈ। ਉਹਨਾਂ ਭਰੋਸਾ ਦਿੱਤਾ ਹੈ ਕਿ ਕਿਸੇ ਨਾਲ ਕੋਈ ਧੱਕਾ ਨਹੀਂ ਹੋਵੇਗਾ ਤੇ ਬਣਦਾ ਮੁਆਵਜ਼ਾ ਵੀ ਮਿਲੇਗਾ। ਹੁਣ ਇੱਕ ਪਾਸੇ ਸਰਕਾਰੀ ਨਕਸ਼ੇ ਨੇ ਤੇ ਦੂਜੇ ਪਾਸੇ ਗਰੀਬਾਂ ਦੀ ਰੋਜ਼ੀ ਰੋਟੀ। ਵੇਖਣਾ ਹੋਵੇਗਾ ਕਿ ਪ੍ਰਸ਼ਾਸਨ ਕੋਈ ਵਿਚਕਾਰਲਾ ਰਾਹ ਕੱਢਦਾ ਹੈ ਜਾਂ ਫਿਰ ਸਰਹੱਦੀ ਪਿੰਡਾਂ ਦੇ ਇਹ ਕਿਸਾਨ ਸੰਘਰਸ਼ ਦੇ ਰਾਹ ਪੈਣਗੇ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਕਮੈਂਟ ਕਰਕੇ ਜ਼ਰੂਰ ਦੱਸੋ।